ਸਸ਼ਕਾਲ ਕਲਿਆਣ ਟੀਵੀ ਪੰਜਾਬ ਵੇਖ ਰ ਤੁਸੀਂ ਤੇ ਆਏ ਦਿਨ ਹੀ ਸੂਬੇ ਦੇ ਵਿੱਚ ਫਿਰੋਤੀਆਂ ਦੀਆਂ ਕਾਲਸ ਜਿਹੜੀਆਂ ਨੇ ਉਹ ਆਉਂਦੀਆਂ ਰਹਿੰਦੀਆਂ ਨੇ ਤੇ ਬਠਿੰਡਾ ਦੇ ਵਿੱਚ ਵੀ ਇੱਕ ਵਿਅਕਤੀ ਨੂੰ ਫਿਰੋਤੀ ਦੀ ਕਾਲ ਆਉਂਦੀ ਹੈ ਜਿਸ ਦੇ ਵਿੱਚ ਕੀ ਕਿਹਾ ਜਾਂਦਾ ਉਸ ਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਜੇਕਰ ਪੈਸੇ ਨਹੀਂ ਦਿੱਤੇ ਤਾਂ ਤੈਨੂੰ ਜਾਨੋਂ ਮਾਰ ਦਿੱਤਾ ਜਾਵੇਗਾ ਜਿਸ ਤੋਂ ਬਾਅਦ ਕਿ ਜਦ ਦੇ ਸਾਰੀ ਜਾਣਕਾਰੀ ਪੁਲਿਸ ਤੱਕ ਪਹੁੰਚਦੀ ਹੈ ਤਾਂ ਇਸ ਨੂੰ ਲੈ ਕੇ ਪੁਲਿਸ ਨੇ ਵੱਡੀ ਸਫਲਤਾ ਵੀ ਹਾਸਲ ਕੀਤੀ ਹੈ ਤਾਂ ਇਸ ਬਾਬਤ ਜਾਣਕਾਰੀ ਦਿੰਦਿਆ ਹੋਇਆ ਐਸਐਸਪੀ ਅਮਨੀਤ ਕੌਂਡਲ ਜਿਨ੍ਹਾਂ ਦਾ ਕਹਿਣਾ ਹੈ ਕਿ ਉਕਤ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਹੋਇਆ ਪਹਿਲਾ ਕੇਸ ਦਰਜ ਹੋਇਆ ਹੈ ਤੇ ਦੋ ਵਿਅਕਤੀ ਜਿਹੜੇ ਨਾਮਜ਼ਦ ਕੀਤੇ ਗਏ ਨਾਂ ਉਹਨਾਂ ਦੀ ਵੀ ਗ੍ਰਿਫਤਾਰੀ ਕੀਤੀ ਗਈ ਦੋ ਵਿਅਕਤੀ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਉਹ ਦੋ ਵਿਅਕਤੀ ਸੇ ਇਹ ਸਟਾਫ ਦੀ ਟੀਮ ਤੇ ਪੁਲਿਸ ਦੀ ਟੀਮ ਦੇ ਵੱਲੋਂ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਗਲੇ ਜਿਹੜੇ ਵੱਡੇ ਖੁਲਾਸੇ ਇਹਨਾਂ ਕੋਲੋਂ ਹੋ ਸਕਦੇ ਨੇ ਹਾਲਾਂਕਿ ਜਿਹੜੀ ਧਮਕੀ ਦਿੱਤੀ ਗਈ ਸੀ ਜਾਨ ਨੂੰ ਮਾਰਨ ਦੀ ਫਿਰੋਤੀ ਮੰਗੀ ਗਈ ਸੀ ਤਾਂ ਉਸ ਮਾਮਲੇ ਦੇ ਵਿੱਚ ਬਠਿੰਡਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਉਹਦਾ ਪਰਪਸ ਤੁਹਾਨੂੰ ਬੁਲਾਉਂਦਾ ਹੈ ਕਿ ਬਠਿੰਡਾ ਪੁਲਿਸ ਨੇ ਬੀਤੇ ਦਿਨੀ ਇੱਕ ਫਿਰੋਤੀ ਦੀ ਕਾਲ ਆਈ ਸੀਗੀ ਇੱਕ ਬਿਜ਼ਨਸਮੈਨ ਨੂੰ ਉਹਦੇ ਤਹਿਤ ਅਸੀਂ ਇੱਕ ਐਕਸਟਰਸ਼ਨ ਦਾ ਪਰਚਾ ਅੰਡਰ ਸੈਕਸ਼ਨ 308 2 ਔਰ 351 3 ਬੀ ਐਨ ਐਸ ਜਿਹੜਾ ਇਕੁਇਵਲੈਂਟ 384 506 ਆਈ ਪੀ ਸੀ ਦਾ ਹੁੰਦਾ ਐਫ ਆਈ ਆਰ ਨੰਬਰ 138 ਦਰਜ ਕੀਤਾ ਸੀਗਾ ਸਿਵਲ ਲਾਈਨਸ ਦਾ ਬਠਿੰਡੇ ਥਾਣੇ 'ਚ 16 ਤਰੀਕ ਨੂੰ ਜੀ ਜਿਹੜਾ ਮਦਈਆ ਨੂੰ ਅਰਾਊਂਡ ਦੁਪਹਿਰੇ 3:00 ਵਜੇ ਇੱਕ WhatsApp ਕਾਲ ਆਈ ਸੀਗੀ ਜਿਹਦੇ ਚ ਕਾਲਰ ਕਹਿ ਰਿਹਾ ਸੀ ਕਿ ਮੈਂ ਦਵਿੰਦਰ ਬੰਬੀਹਾ ਗਰੁੱਪ ਨੂੰ ਬਿਲੋਂਗ ਕਰਦਾ ਔਰ ਜਿਵੇਂ ਪਿੱਛੇ ਹਰਮਨ ਕੁਲਚੇ ਵਾਲੇ ਦਾ ਕਤਲ ਹੋਇਆ ਸੀ ਜੇ ਤੂੰ ਮਾਨੂੰ ਪੈਸੇ ਨਾ ਦਿੱਤੇ ਤੇਰਾ ਵੀ ਉਹੀ ਹਾਲ ਹੋਏਗਾ। ਤੋ ਵਿਕਟਿਮ ਨੇ ਜਦੋਂ ਸਾਨੂੰ ਰਿਪੋਰਟ ਕੀਤਾ ਤੇ ਅਸੀਂ ਜਿਹੜਾ ਮੈਂ ਤੁਹਾਨੂੰ FIR ਨੰਬਰ ਦੱਸਿਆ ਉਹ ਅਸੀਂ ਪਰਚਾ ਦਰਜ ਕੀਤਾ ਤੇ ਹੋਲ ਕੇਸ ਸਿੰਸ ਇਟਸ ਅ ਵੈਰੀ ਸੀਰੀਅਸ ਕੇਸ ਤੇ SPD ਨੂੰ ਲੀਡ ਕਰ ਰਹੀ ਸੀ ਸਾਰੀ ਤਫਤੀਸ਼ ਨੂੰ ਇਹਨਾਂ ਨੇ ਡੀਐਸਪੀ ਸਿਟੀ 2 ਸਰਬਜੀਤ ਬਰਾੜ ਡੀਐਸਪੀ ਡੀ ਰਾਜੇਸ਼ ਐਸਐਚਓ ਸਿਵਲਾਈਨਸ ਔਰ ਸੀਆਈਏ 1 ਦੀ ਟੀਮ ਨੂੰ ਇਸ ਕੇਸ ਚ ਲਾਇਆ ਸੀ ਤੇ ਸਾਡੀ ਟੀਮ ਨੇ ਟੈਕਨੀਕਲੀ ਔਰ ਹਿਊਮਨ ਇੰਟੇਲ ਸੇ ਕੰਮ ਕਰਦੇ ਹੋਏ ਇਹਦੇ ਚ ਦੋ ਜਿਹੜੇ ਦੋਸ਼ੀ ਐ ਇਹਨਾਂ ਨੂੰ ਨਾਮਜ਼ਦ ਕੀਤਾ ਇੱਕ ਦਾ ਨਾਮ ਹੈ ਜੀ ਪਰਮਿੰਦਰ ਸਿੰਘ ਉਰਫ ਬੋਲੂ ਇਹ ਗਿੱਦੜਬਾਹ ਮੁਖਸਰ ਸਾਹ ਦਾ ਰੈਂਡ ਵਾਲਾ ਹੈ ਔਰ ਜਿਹੜਾ ਦੂਜਾ ਦੋਸ਼ੀ ਐ ਉਹਦਾ ਨਾਮ ਹੈ ਸੁਸ਼ੀਲ ਕੁਮਾਰ ਉਰਫ ਟਿਕੋਲ ਇਹ ਰਣ ਵਾਲਾ ਹੈਗਾ ਜੀ ਟਟਾਲਾ ਜ਼ਿਲ੍ਹਾ सिरसा ਹਰਿਆਣੇ ਦਾ ਸੋ ਇਹਨਾਂ ਨੂੰ CIA 1 ਦੀ ਟੀਮ ਨੇ 18 ਤਰੀਕ ਨੂੰ ਨਹਿਰ ਪਟੜੀ ਪਿੰਡ ਗੋਬਿੰਦਪੁਰਾ ਨੂੰ ਜਾਂਦੇ ਰਸਤੇ ਤੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਇੱਕ ਪਿਸਟਲ 32 ਬੋਹ ਦੇਸੀ ਅਲੋਂਗ ਵਿਦ 4 ਲਾਈਵ ਰਾਉਂਡਸ ਬਰਾਮਦ ਹੋਈ ਹੈ ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਅੱਜ ਇਹ ਜਿਹੜੇ ਦੋਨੋਂ ਅਕਿਊਜ਼ਡ ਹੈ ਇਹਨਾਂ ਨੇ ਮਦਈ ਦੇ ਘਰ ਦੇ ਗੇਟ ਤੇ ਫਾਇਰਿੰਗ ਕਰਨੀ ਸੀ ਨੂੰ ਇੰਟੀਮਿਡੇਟ ਕਰਨ ਲਈ ਔਰ ਇਨਦਰਿੰਗ ਸ਼ਾਪ ਤੋਂ ਜਿਹੜੀ ਮੋਬਾਈਲ ਜਿਸ ਤੋਂ ਇਹਨਾਂ ਨੇ WhatsApp ਕਾਲ ਕੀਤੀ ਸੀ ਮਦਈ ਨੂੰ ਉਹ ਵੀ ਰਿਕਵਰ ਹੋ ਗਿਆ ਔਰ ਜਿਹੜਾ ਇਹਨਾਂ ਚੋ ਇੱਕ ਦੋਸ਼ੀ ਹੈ ਜੀ ਪਰਮਿੰਦਰ ਸਿੰਘ ਇਹ ਜਿਹੜਾ ਵਿਕਟਿਮ ਹੈ ਉਹਦੇ ਨਾਲ 2-3 ਸਾਲ ਪਹਿਲਾਂ ਦੋ ਸੌਰੀ ਦੋ-ਤਿੰਨ ਮਹੀਨੇ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ ਸੋ ਇਹਨੂੰ ਪਤਾ ਸੀ ਵੀ ਇਹਨੇ ਕੋਈ ਪ੍ਰਾਪਰਟੀ ਜਿਵੇਂ ਕੋਈ ਤਿਆਸ਼ ਹੈ ਜਾਂ ਇਨਕਮ ਕਿੰਨੀ ਹੈ ਇਸ ਕਰਕੇ ਇਹਨੇ ਪਲਾਨ ਕਰਕੇ ਸੁਸ਼ੀਲ ਕੁਮਾਰ ਉਫਟਕੋਲ ਦੇ ਨਾਲ ਇਹ ਸਾਰੀ ਸਾਜਿਸ਼ ਰਚੀ ਔਰ ਇਸ ਤਰ੍ਹਾਂ ਉਨੂੰ ਐਕਸਟਰੈਸ਼ਨ ਕਾਲ ਕਰਕੇ ਡਰਾਇਆ। ਔਰ ਇਹਨਾਂ ਦੋਨਾਂ ਹੀ ਅਕਿਊਸ ਤੇ ਜੀ ਕ੍ਰਿਮੀਨਲ ਹਿਸਟਰੀ ਹੈ। ਜਿਹੜਾ ਪਰਮਿੰਦਰ ਸਿੰਘ ਉਰਫ ਗੋਲੂ ਹੈ ਇਹਦੇ ਤੇ ਪੁਰਾਣੇ ਦੋ ਪਰਚੇ ਹੈ। ਇੱਕ 307 ਦਾ ਪਰਚਾ ਹੈ ਇਹਦੇ ਤੇ ਸਿਰਸਾ ਚ ਹੈਗਾ ਔਰ ਇੱਕ 336 506 uh, 148 149 ਦਾ ਗਿੱਦੜ ਬਾਹੀ ਦਾ ਹੈਗਾ 2016 ਦਾ ਜਿਸ ਕੇਸ ਚ ਇਹ ਪ੍ਰੋਕਲੇਮਡ ਆਫੈਂਡਰ ਹੈ ਪੀਓ ਹੈ। ਔਰ ਜਿਹੜਾ ਸੁਸ਼ੀਲ ਕੁਮਾਰ ਉਰਫ ਟਿਕੋਲੇ ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਹੈ ਵਿਚ ਇਨਕਲੂਡਸ ਟੂ ਆਰਮਜ਼ਰ ਕੇਸਸ दो सदर डब वाली एक थाना संघरिया तीनों हरियाणा के परचे एक लड़ाई झगड़े का दो आर्म्स एक्ट के सो इस तरह साड़ी टीम ने बहुत ही मुस्तैदी नाल काम करते हुए एक एक्सट्रॉशन केस ट्रेस किया जिन्ह ने कोई भी सेंसेशनल क्राइम कर सकते पैसे लैंड आर्ट करिए हाँ जी सॉरी वन मोर थिंग पिस्टल भी रिकवर हुई है मोबाइल भी और एक मोटरसाइकिल विदआउट नंबरी ये रिकवरी है इस केस ਹਾਂ ਜੀ ਮਕਦਮੇ ਹਰਿਆਣੇ ਦੇ ਨੇ ਜੀ ਹਰਿਆਣੇ ਚ ਐਕਟਿਵ ਸੀ ਜਾਂ ਪੰਜਾਬ ਸੀਗੇ ਇਹਨਾਂ ਚ ਜੇ ਇੱਕ ਦੋਸ਼ੀ ਹੈ ਹੀ ਹਰਿਆਣੇ ਨੂੰ ਬਿਲੋਂਗ ਕਰਦਾ ਔਰ ਯੈਸ ਜਿਹੜਾ ਪਰਮਿੰਦਰ ਉਹਦੇ ਤੇ ਵੀ ਇੱਕ ਪਰਚਾ ਸਿਰਸੇ ਹੈਗਾ ਬਟ ਇਹ ਤਫਤੀਸ਼ ਤੋਂ ਬਾਅਦ ਰਿਮਾਂਡ ਲੈ ਕੇ ਪਤਾ ਲੱਗੇਗਾ ਕਿੰਨੇ ਐਕਟਿਵ ਇਸਾਈਟ ਸੀ ਕਿਉਂਕਿ ਅਜੋਇਨਿੰਗ ਏਰੀਆ ਇਹ ਦਵਿੰਦਰ ਗਰੁੱਪ ਨਾਲ ਹੈ ਜਾਂ ਉਹਨਾਂ ਦਾ ਨਾਂ ਹੀ ਵਰਤਦੇ ਜਿਹੜਾ ਜੀ ਸੁਸ਼ੀਲ ਕੁਮਾਰ ਹੈ ਇਹਦਾ ਅਸੀਂ ਦੇਖਾਂਗੇ ਜਿਹੜਾ ਪਰਮਿੰਦਰ ਹੈ ਉਹ ਤਾਂ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਚ ਤਾਂ ਨਹੀਂ ਪਤਾ ਲੱਗਿਆ ਬਟ ਇਹ ਦੂਜੇ ਦੀ ਕ੍ਰਿਮੀਨਲ ਹਿਸਟਰੀ ਜ਼ਿਆਦਾ ਹੈ ਸੋ ਇਹ ਅਸੀਂ ਵੈਰੀਫਾਈ ਕਰਾਂਗੇ ਕਿੰਨਾ ਕਿ ਦਾ ਉਸ ਗਰੁੱਪ ਦੇ ਨਾਲ ਰੋਲ ਹੈ ਉਹ ਵੀ ਹੈਗਾ ਉਸ ਇਹ ਇਹ ਤਾਂ ਜੀ ਹੁਣ ਸਾਨੂੰ ਜਦੋਂ ਇਹਨੂੰ ਫੜਿਆ ਇਹਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਚੈੱਕ ਕੀਤੀ ਉਦੋਂ ਪਤਾ ਲੱਗਿਆ ਬਟ ਐਸੇ ਸਾਰਿਆਂ ਲਈ ਲਰਨਿੰਗ ਹੈ ਕਿ ਕਈ ਵਾਰੀ ਅਸੀਂ ਜਿਸ ਕਿਸੇ ਨੂੰ ਰੱਖਦੇ ਆ ਤਾਂ ਉਹਦੀ ਕੀ ਕ੍ਰਿਮੀਨਲ ਹਿਸਟਰੀ ਹੈ ਨਹੀਂ ਪਤਾ ਹੁੰਦੀ ਬਿਜ਼ਨਸ ਕਮਿਊਨਿਟੀ ਆ ਪ੍ਰਾਈਵੇਟ ਸਿਟੀਜ਼ਨਸ ਦਾ ਦੋਨੋਂ ਬੀਗੋ ਹੈਗੀ ਹੈ ਇਹ ਵੀ ਰੱਖ ਲੈ ਵਨ ਸੌਰੀ ਦੋਨੋਂ ਬੀਗੋ ਦੀ ਲਾਸਟ 2011 ਤੋਂ 2016 17 ਵਿੱਚ ਐਕਟਿਵ ਸੀਗੀ ਉਹ ਤੋਂ ਅਚਾਨਕ 2014 ਇਹ ਸਾਰੀ ਚੀਜ਼ਾਂ ਜੀ ਹਲੇ ਬਹੁਤੀ ਪ੍ਰੀਲੀਮినਰੀ ਹੈ ਮੈਨੂੰ ਕਮੈਂਡ ਕਰਨ ਲਈ ਅਸੀਂ ਇੱਕ ਵਾਰੀ ਰਿਮਾਂਡ ਲੈ ਲਈਏ ਫੇਰ ਇਹ ਕਲੀਅਰ ਕਰਾਂਗੇ ਹਾਂ ਜੀ ਇਹ ਤਾਂ ਜੀ ਮੈਂ ਹਲੇ ਨਹੀਂ ਦੱਸ ਸਕਦੀ ਬਿਕੋਜ਼ ਇਟ ਇਜ਼ ਅ ਨਿਊ ਨਿਊ ਕੇਸ ਬਟ ਜਿਹੜਾ ਮੁਦਈ ਨੂੰ ਉਹਨਾਂ ਨੇ ਫੋਨ ਤੇ ਦੱਸਿਆ ਮੈਂ ਤਾਂ ਤੁਹਾਨੂੰ ਉਹੀ ਦੱਸ ਰਹੀ ਹਾਂ ਵੀ ਹੀ ਗੇਵ ਰੈਫਰੈਂਸ ਟੂ 댓 ਕੇਸ ਵੀ ਜੇ ਤੂੰ ਸਾਨੂੰ ਨਹੀਂ ਪੈਸੇ ਦਿੰਦੇ ਤਾਂ ਤੇਰਾ ਉਹੀ ਹਾਲ ਕਰਾਂਗੇ ਸਰ ਓਤੀ ਜੀ ਆਈ ਡੋਨਟ ਵਾਂਟ ਟੂ ਰੀਵੀਲ ਬਟ ਕਿਉਂਕਿ ਔਨ ਦਾ ਰਿਕੁਐਸਟ ਆਫ ਦ ਦੇਖੋ ਆ ਇਹ ਜੋ ਹਟਾਇਆ ਗਿਆ ਸੀ ਸੁਪਰਵਾਈਜ਼ਰ ਉਹ ਸਕੇ ਦੋਸਤਾਂ ਬਦਲਾ ਲੈਣ ਦੀ ਇਸ ਤਰ੍ਹਾਂ ਕਰੇ ਜੀ ਅਵੇ ਕੰਮ ਕਰ ਰਿਹਾ ਸੀ ਅ ਦੇਖੋ ਜੀ ਜੋ ਸਾਨੂੰ ਮੁਦਈ ਨੇ ਦੱਸਿਆ ਹੈ ਕੋਈ ਲੜਾਈ ਝਗੜੇ ਦੇ ਨੋਟ ਤੇ ਨਹੀਂ ਹਟਾਇਆ ਗਿਆ ਸੀ ਬਟ ਲੋਕੀ ਰੰਜਿਸ਼ ਰੱਖਦੇ ਉਹਨੂੰ ਪਤਾ ਸੀ ਵੀ ਉਹ ਕਿੰਨਾ ਕਿੰਨਾ ਉਹਦੇ ਕੋਲ ਪੈਸਾ ਹੈ ਐਸਟ ਹੈ ਸੋ ਇਹ ਸਾਨੂੰ ਹੁਣ ਤੱਕ ਪਤਾ ਲੱਗਿਆ ਆਪਣੀ ਦਾ ਜ਼ਿਕਰ ਕਰ ਰਹੇ ਹੋ ਜੀ ਕਿ ਮੈਨੂੰ ਵੀ ਨਹੀਂ ਕਰ ਸਕਦੀ ਜੀ ਡੈਫੀਨਿਟਲੀ ਇਸ ਅ ਬਿਜ਼ਨਸਮੈਨ ਬਟ ਪਾਰਟਿਕੂਲਰਲੀ ਅਸੀਂ ਸਿਕਿਉਰਿਟੀ ਰੀਜ਼ਨਸ ਕਰਕੇ ਮੈਨੂੰ ਵੀ ਨਹੀਂ ਕਰਨਾ ਚਾਹੁੰਦਾ ਕਾਲ ਲੈਣਾ ਨੇ ਕੀਤੀ ਹੈ ਜੀ 16 ਤਰੀਕ ਨੂੰ ਔਰ ਅੱਜ 19 ਹੋ ਗਈ ਤੇ ਅੱਜ ਦੋ ਦਿਨਾਂ ਦਾ ਫਰਕ ਹੈ ਮੈਨੂੰ ਕਿਹੜੇ ਮੌਕੇ ਬਾਰੇ ਉਹ ਤਾਂ ਵਾਲੇ ਨਾਲ ਉਨਦਰ ਇੱਕ ਜੋ ਮੈਨੂੰ ਪਤਾ ਲੱਗਿਆ ਬਠਿੰਡਾ ਨੂੰ ਬਿਲੋਂਗ ਕਰਦਾ ਸੀ ਜਿਹੜਾ ਫਰੀਦਕੋਟ ਜੇਲ੍ਹ ਦਾ ਹੈਗਾ ਬਟ ਹਲੇ ਮੈਂ ਇਹ ਤੋਂ ਲਿੰਕ ਕਰਨ ਲਈ ਮੇਰੇ ਕੋਲ ਕੋਈ ਪੱਕਾ ਸਬੂਤ ਨਹੀਂ ਹੈ